ਇੰਨੇ ਸਾਲ ਦੇਸ਼ ਤੇ ਰਾਜ ਕਰਨ ਵਾਲੀ ਕਾਂਗਰਸ ਪਾਰਟੀ ਨੂੰ ਆਪਣਾ ਭਵਿੱਖ ਕਿਤੇ ਨਾ ਕਿਤੇ ਹਨੇਰੇ ਵਿੱਚ ਨਜ਼ਰ ਆ ਰਿਹਾ ਹੈ। ਇਸੇ ਲਈ ਇਹ ਆਪਣੇ ਭੇਖੀਆਂ ਦੀ ਜ਼ਿਆਦਾ ਸੁਣਦੀ ਹੈ ਅਤੇ ਜਦੋਂ ਕੋਈ ਇਸ ਨੂੰ ਸੱਚਾਈ ਤੋਂ ਜਾਣੂ ਕਰਾਉਂਦਾ ਹੈ ਤਾਂ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਅਜਿਹਾ ਹੀ ਮਾਮਲਾ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਸੁਖਵਿੰਦਰ ਸਿੰਘ ਰੰਧਾਵਾ ਦੀ ਰੈਲੀ ਦੌਰਾਨ ਦੇਖਣ ਨੂੰ ਮਿਲਿਆ, ਜਿੱਥੇ ਚੋਣ ਪ੍ਰਚਾਰ ਦੌਰਾਨ ਉਸ ਹਲਕੇ ਦੇ ਬਜ਼ੁਰਗ ਵੋਟਰਾਂ ਨੇ ਮੇਅਰ ਨੂੰ ਉਹਨਾਂ ਵੱਲੋਂ ਕੀਤੇ ਪਿਛਲੇ ਵਾਅਦਿਆਂ ਬਾਰੇ ਸਵਾਲ ਪੁੱਛੇ ਤਾਂ ਉਸ ਬਜ਼ੁਰਗ ਵੋਟਰ ਨੂੰ ਉਹਨਾਂ ਵੱਲੋਂ ਧੱਕਾ ਦੇ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਰਾਜ 'ਚ ਕੰਮ ਠੀਕ ਨਹੀਂ ਚੱਲ ਰਿਹਾ, ਧਾਂਦਲੀ ਹੋ ਰਹੀ ਹੈ, ਪਰ ਪੁੱਛਣ ਵਾਲਾ ਕੋਈ ਨਹੀਂ। ਬਜ਼ੁਰਗ ਨੇ ਕਿਹਾ ਕਿ ਜੇਕਰ ਅੱਜ ਇਹ ਆਗੂ ਫੜ ਕੇ ਚਲੇ ਜਾਣਗੇ ਰੈਲੀ, ਫਿਰ ਕੱਲ੍ਹ ਨੂੰ ਉਹ ਕਿੱਥੋਂ ਲੱਭਣਗੇ? ਜੇ ਵੋਟ ਪਾਉਣੀ ਸਾਡਾ ਹੱਕ ਹੈ ਤਾਂ ਇਹ ਪੁੱਛਣਾ ਵੀ ਸਾਡਾ ਹੱਕ ਹੈ ਕਿ ਲੀਡਰਾਂ ਦੇ ਦਫ਼ਤਰ ਕਿੱਥੇ ਹਨ, ਸਾਡੇ ਵਾਅਦੇ, ਸਾਡਾ ਵਿਕਾਸ, ਅਸੀਂ ਕਿੱਥੇ ਪਹੁੰਚ ਗਏ ਹਾਂ। ਪਰ ਜਦੋਂ ਪੁੱਛਣ ਦੀ ਵਾਰੀ ਆਈ ਤਾਂ ਕਾਂਗਰਸੀ ਵਰਕਰਾਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਰੈਲੀ ਵਾਲੀ ਥਾਂ ਤੋਂ ਬਾਹਰ ਕਰ
ਕੀ ਗੱਲਬਾਤ ਹੋਈ ਹੈ ਜੀ?
ਮੈਂ ਇਸ ਵਾਰਡ ਦਾ Voter ਹਾਂ ਜੀ। ਮੈਨੂੰ ਪਤਾ ਲੱਗਾ ਰੈਲੀ ਹੈ, ਰੈਲੀ ਦੇ ਵਿੱਚ ਮੈਂ ਅੱਗੇ ਗਿਆ। ਮੈਂ ਆਪਣਾ ਪੁਆਇੰਟ ਦੱਸਣਾ ਚਾਹੁੰਦਾ ਆ। ਮੇਅਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, ਤੇਰਾ ਕਨੈਕਸ਼ਨ ਅਸੀਂ ਕਰਾ ਦਿਆਂਗੇ ਇਹ ਇਲੈਕਸ਼ਨ ਹੋਣ ਦੇ, ਲੇਕਿਨ ਅੱਜ ਤੱਕ ਮੈਂ 20 ਵਾਰੀ ਇਹਨਾਂ ਨੂੰ ਮਿਲਿਆ, ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ। ਉਲਟਾ ਗਲੀ ਗਲਤ ਬਣੀ ਦੀ ਹੈ, 20 ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ। ਲੋਕਾਂ ਦੀਆਂ ਗਲੀਆਂ ਗਲਤ ਬਣਾਈ ਦੀਆਂ, ਬੈਠ ਰਹੀਆਂ, ਥੜੇ ਗਲਤ ਬਣਾ ਦਿੱਤੇ ਦੇ ਆ। ਜਿੱਲੇ ਕੋਈ ਗੱਲ ਕਰੋ, ਕੋਈ ਨਹੀਂ, dictatorship ਚਲਾ ਰਹੇ ਨੇ। ਮੈਂ ਵੀ ਗਵਰਨਮੈਂਟ EMPLOYEE, ਜੇ Voter ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ Voter ਨੂੰ। ਕਿਆ Voter ਨੂੰ ਬੋਲਣ ਦਾ ਅਧਿਕਾਰ ਨਹੀਂ ਹੈ?
ਅੱਜ
ਅਧਿਕਾਰ ਹੈ ਕਿ ਨਹੀਂ ਹੈ? ਅੱਜ ਇਹੋ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ ਲੋਕਾਂ ਨਾਲ।
ਤੁਹਾਨੂੰ ਧੱਕੇ ਵੱਜੇ?
ਆ ਧੱਕੇ ਮਾਰੇ ਇਹਨਾਂ ਨੇ, ਧੱਕੇ ਮਾਰੇ ਨਾ, ਬੰਦੇ ਇਕੱਠੇ ਕੀਤੇ, 10 ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ, ਬੇਵਕੂਫ ਬਣਾਉਂਦੇ ਪਬਲਿਕ ਨੂੰ। ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ, 10,000 ਦੇਵਾਂਗੇ, 20,000 ਦੇਵਾਂਗੇ, ਕਿਸੇ ਨੇ ਨਹੀਂ ਦੇਣਾ। ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ, ਹੋਰ ਇਹਨਾਂ ਨੇ ਕੀ ਕਰਨਾ ਹੈ?
ਉਹ ਕਹਿੰਦੇ ਸ਼ਰਾਬ।
ਹੋਰ ਕੀ ਕਰ ਸਕਦੇ, ਕੀ ਸ਼ਰਾਫਤ ਕਰ ਸਕਦੇ ਨਾ? ਜੇ Voter ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਉਹਨੂੰ, ਉਹਨੂੰ ਧੱਕੇ ਮਾਰ ਦਿਓ, ਬਾਹਰ ਕੱਢ ਦਿਓ।
ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਸ਼ਰਾਬ ਪੀ ਕੇ ਸਟੇਜ ਉੱਤੇ
ਮੈਂ ਕੋਈ ਸ਼ਰਾਬ ਨਹੀਂ ਪੀਤੀ। ਹੁਣੇ ਮੈਡੀਕਲ ਕਰਾਓ ਤੁਸੀਂ, ਟੈਸਟ ਕਰਾਓ, ਇੰਦਾ ਵੀ ਕਰਾ ਲਓ ਮੈਡੀਕਲ, ਮੇਰਾ ਵੀ ਕਰਾਓ। ਮੈਂ ਰੰਧਾਵੇ ਸਾਹਿਬ ਦਾ ਕਿਹੜਾ ਫੋਨ ਨੰਬਰ ਹੈ, ਕਿੱਥੋਂ ਹੀ ਪੁੱਛਣਾ ਨਹੀਂ ਹੈ। Voter ਨਹੀਂ ਪੁੱਛ ਸਕਦਾ, ਵੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਹੈ?
ਤੁਹਾਨੂੰ ਧੱਕੇ ਕਿਹਦੇ ਵੱਲੋਂ ਮਾਰੇ ਗਏ ਜੀ?
ਮੈਨੂੰ ਮਾਰੇ ਗਏ, ਇੱਥੇ ਗੱਲ ਕਿਉਂ ਸਟੇਜ ਤੇ ਕਰਨ ਦੇ?
ਧੱਕੇ ਜਿਹੜੇ ਤੁਹਾਨੂੰ ਕਿਹਨਾਂ ਨੇ ਮਾਰੇ ਸੀ?
ਇਹਨਾਂ ਨੇ, ਇਹਦੀ ਪਾਰਟੀ ਨੇ ਮਾਰੇ। ਇਹਨਾਂ ਬੰਦੇ ਇਕੱਠੇ ਕੀਤੇ ਤੇ ਬਸ ਖਿੱਚ ਕੇ ਲੈ ਗਏ।
ਕਿਹੜੀ ਪਾਰਟੀ?
ਕਿ ਆਹ ਕਾਂਗਰਸ ਪਾਰਟੀ ਦੇ। ਕਾਂਗਰਸ ਪਾਰਟੀ ਇਹ ਆ ਰਹੀ ਹੈ, 75 ਸਾਲ ਰਾਜ ਕੀਤਾ, ਸਾਨੂੰ ਨਹੀਂ ਪਤਾ ਕਿ ਕੀ ਹੇਰਾ ਫੇਰੀਆਂ ਕੀਤੀਆਂ। ਅੱਜ ਇਹ ਗੱਲਾਂ ਕਰ ਕਰਕੇ ਦੱਸਣ ਦੇ ਨਾ। ਕੋਈ ਵੀ ਪਾਰਟੀ ਹੈ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਕੰਮ ਹੋਣੇ ਚਾਹੀਦੇ ਨੇ। ਸਰਕਾਰੀ ਮਹਿਕਮੇ 'ਚ ਇੰਨੀ ਕਰਪਸ਼ਨ ਹੈ, ਸਟੇਟ ਦੇ ਮਹਿਕਮੇ 'ਚ, ਤੁਹਾਨੂੰ ਕੀ ਦੱਸਾਂ, ਨਹੀਂ ਸਾਡੇ ਸੈਂਟਰ ਦੇ ਮਹਿਕਮੇ 'ਚ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ?
ਇਹ ਤੇ ਬੇਵਕੂਫ ਬਣਾਉਂਦੇ ਨੇ। ਕਿਤੇ ਕੋਰਟ ਕਚਹਿਰੀ ਚੱਲ ਜਾਓ, ਰਜਿਸਟਰੀ ਕਰਾਉਣ ਦੇ ਇੰਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਦੇ ਦਿਓ, ਜਿਹਦਾ ਕੋਈ ਮਾਂ ਬਾਪ ਹੀ ਨਹੀਂ। ਧੱਕੇ ਵੱਜਿਆ। ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ, ਇਹੋ ਜਿਹੀਆਂ ਰੈਲੀਆਂ ਨੂੰ ਦਫਾ ਕਰੋ, ਜੇ Voter ਨੂੰ ਜਾ ਕੇ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ।
ਤੁਸੀਂ ਕਿੱਥੋਂ 5 ਸਾਲ ਲੱਭਣਾ ਇਹਨਾਂ ਨੂੰ? ਦੱਸੋ ਨਾ ਕਿੱਥੋਂ ਲੱਭਣਾ? ਰੈਲੀ ਕਰਨਾ ਹੈ, ਗੱਲ ਤੇ ਸੁਣੋ। ਇਹਦਾ ਦਫ਼ਤਰ ਕਿੱਥੇ ਹੈ? ਅਸੀਂ ਪੁੱਛ ਨਹੀਂ ਸਕਦੇ ਕਿੱਥੇ ਦਫ਼ਤਰ ਤੁਹਾਡਾ, ਕਿਹੜਾ ਫੋਨ ਨੰਬਰ, ਅਸੀਂ ਕੰਟੈਕਟ ਕਰਨਾ, ਕਿੱਦਾਂ ਕਰਨਾ ਤੁਹਾਡੇ ਨਾਲ? ਅੱਜ ਤਾਂ ਤੁਸੀਂ ਵੋਟ ਲੈ ਗਏ, ਕੱਲ ਨੂੰ ਕੰਟੈਕਟ ਕਿੱਥੇ ਕਰਨਾ? ਅਤੇ ਲੋਕਾਂ ਨੂੰ ਕਣਕ ਘੱਟ ਮਿਲ ਰਹੀ ਹੈ, ਗਰੀਬ ਲੋਕ ਵਿਚਾਰੇ ਬੋਲ ਸਕਦੇ ਆ ਕਿਆ? ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ, ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ। ਅਸੀਂ ਵੀ ਨੌਕਰੀ ਕਰਨੇ, ਸਾਨੂੰ ਪਤਾ ਕੀ ਕੁਝ ਹੋ ਰਿਹਾ।
ਕਰ ਦਿੱਤਾ। ਪਰ ਜਦੋਂ ਇਹ ਮਾਮਲਾ ਕਾਂਗਰਸੀ ਉਮੀਦਵਾਰਾਂ ਅਤੇ ਵਰਕਰਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਇਹ ਬਜ਼ੁਰਗ ਦਿਮਾਗੀ ਤੌਰ ਤੇ ਬਿਮਾਰ ਹੈ। ਕਾਂਗਰਸੀ ਵਿਧਾਇਕਾਂ ਵੱਲੋਂ ਕਿਹਾ ਗਿਆ ਕਿ ਉਸ ਬਜ਼ੁਰਗ ਦੇ ਸ਼ਬਦਾਂ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ, ਹੁਣ ਸਿਰਫ ਵੋਟਰ ਹੀ ਫੈਸਲਾ ਕਰਨਗੇ ਕਿ ਕੀ ਸਹੀ ਹੈ ਤੇ ਕੀ ਗਲਤ।
ਮੇਰੇ ਸਾਹਮਣੇ ਤੇ ਨਹੀਂ ਵਾੜੇ ਅੱਗੇ ਤੇ ਨਾ ਹੀ
ਉਹ ਮੈਂ ਦੱਸ ਦਿੰਦਾ। ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ, ਉਹਨਾਂ ਦਾ ਫੈਮਿਲੀ ਵਿੱਚ ਹੀ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ, ਸਾਰੇ ਇਲਾਕੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿਹੇ ਚੈਲੰਜ, ਉਹਨਾਂ ਨੂੰ ਇਉਂ ਨਾ ਕਰੋ। ਉਹ ਵਿਚਾਰਾ ਵੈਸੇ ਹੀ ਪ੍ਰੋਬਲਮ 'ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ, ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ ਕਿ ਉਹਨੂੰ ਸਿੰਪਥੀ ਕਰੋ, ਉਹਨਾਂ ਨੂੰ ਨਾ ਭੰਡੋ।